ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਬਾਰੇ। ਹਾਂਜੀ ਦੋਸਤੋ, ਤੁਸੀਂ ਨੇ ਅਕਸਰ ਹੀ YouTube ਅਤੇ Instagram ਉੱਪਰ ਇਹਨਾਂ ਦੀ ਵੀਡੀਓਜ਼ ਦੇਖੀਆਂ ਹੋਣੀਆਂ, ਪਰ ਮੈਨੂੰ ਯਕੀਨ ਆ ਆਪਣੇ ਚੋਂ ਅੱਧਿਆਂ ਤੋਂ ਵੱਧ ਨੂੰ ਇਸ ਦਾ ਇਤਿਹਾਸ ਨਹੀਂ ਪਤਾ। ਤਾਂ ਤੁਹਾਨੂੰ ਦੱਸਾਂਗੇ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਕੀ ਇਤਿਹਾਸ ਹੈ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਇਹਨਾਂ ਦਾ ਕੀ ਲੈਣ ਦੇਣ ਹੈ। ਤਾਂ ਤੁਹਾਨੂੰ ਸਾਰੀ ਕਹਾਣੀ ਅੱਜ ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਤਾਂ ਵੀਡੀਓ ਨਾਲ ਜੁੜੇ ਰਹੋ, ਕਿਉਂਕਿ ਤੁਹਾਨੂੰ ਅੱਜ ਸਾਰਾ A to Z ਚੀਜ਼ਾਂ ਦੱਸਾਂਗੇ। ਹਾਂਜੀ ਦੋਸਤੋ, ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਪਹਿਲਾ ਜੱਥਾ ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਕਦੋਂ ਗਿਆ ਸੀ ਦਰਸ਼ਨਾਂ ਵਾਸਤੇ। ਤੁਹਾਨੂੰ ਅੱਜ ਦੱਸਾਂਗੇ ਕਿ ਸ਼੍ਰੀ ਹੇਮਕੁੰਟ ਸਾਹਿਬ ਜੀ ਵਿੱਚ ਪਹਿਲਾ ਪ੍ਰਕਾਸ਼ ਕਦੋਂ ਹੋਇਆ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੁਹਾਨੂੰ ਦੱਸਾਂਗੇ ਕੌਣ ਸੀ ਉਹ ਸਿੱਖ ਜਿਸ ਨੇ ਪੂਰੇ 21 ਸਾਲ ਆਪਣੇ ਦਰਖਤ ਦੇ ਤਣੇ ਵਿੱਚ ਇੰਨੀ ਠੰਡੀ ਰਾਤਾਂ ਵਿੱਚ ਕੱਟੇ ਸੀਗੇ। ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਇੱਕ ਵਿਅਕਤੀ ਵੱਲੋਂ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਲੱਭੇ ਜਾਣ ਤੋਂ ਬਾਅਦ ਵੀ ਕਿਸ ਤਰ੍ਹਾਂ ਇਹ 40 ਸਾਲ ਤੱਕ ਗੁਮਨਾਮ ਰਿਹਾ। ਤਾਂ ਇਹੋ ਜਿਹੇ ਹੋਰ ਬਹੁਤ ਸਵਾਲ ਨੇ, ਤਾਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ। ਆਪਾਂ ਜਾਣਦੇ ਹਾਂ ਕਿ ਦਸਮ ਗ੍ਰੰਥ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਲਿਖਿਆ ਸੀ ਅਤੇ ਉਸ ਨਾਟਕ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਹਿਲਾਂ ਵਾਲੇ ਜੀਵਨ ਬਾਰੇ ਦੱਸਿਆ ਸੀਗਾ। ਤਾਂ ਤੁਹਾਡੇ ਅੱਗੇ ਆਪਾਂ ਕੁਝ ਪੰਕਤੀਆਂ ਸ਼ੇਅਰ ਕਰ ਰਹੇ ਹਾਂ ਸਕਰੀਨ ਉੱਪਰ, ਜਿਸ ਦੇ ਮੁਤਾਬਕ ਤੁਹਾਨੂੰ ਦੱਸਾਂਗੇ ਇਹਦਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਨਾਲ ਕੀ ਲੈਣਾ ਦੇਣਾ ਆ। ਗੁਰੂ ਸਾਹਿਬ ਆਪਣੇ ਬਚਿੱਤਰ ਨਾਟਕ ਵਿੱਚ ਲਿਖਦੇ ਹਨ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ। ਹੇਮਕੁੰਟ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਹੇਮ ਤੋਂ ਭਾਵ ਹੈ ਬਰਫ਼ ਅਤੇ ਕੁੰਟ ਤੋਂ ਭਾਵ ਹੈ ਕੌਲਾ, ਕਟੋਰਾ। ਮਤਲਬ ਕਿ ਗੁਰੂ ਸਾਹਿਬ ਇਹ ਦੱਸਣਾ ਚਾਹੁੰਦੇ ਹਨ ਕਿ ਇੱਕ ਸਥਾਨ ਹੈ ਜੋ ਬਰਫ਼ ਦੇ ਕਟੋਰੇ ਵਾਂਗ ਹੈ, ਜਿੱਥੇ ਬਰਫ਼ ਬਹੁਤ ਪੈਂਦੀ ਹੈ ਅਤੇ ਅਸੀਂ ਉੱਥੇ ਬੈਠ ਕੇ ਆਪਣੀ ਭਗਤੀ ਕੀਤੀ ਸੀ, ਆਪਣੀ ਤਪੱਸਿਆ ਕੀਤੀ ਸੀ। ਇਸ ਨੂੰ ਬਰਫ਼ ਦਾ ਕਟੋਰਾ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਗੁਰੂ ਸਾਹਿਬ ਨੇ ਆਪਣੀ ਪੰਕਤੀਆਂ ਵਿੱਚ ਲਿਖਿਆ ਸੀ, ਸਪਤ ਸੋਭਤ ਹੈ ਤਹਾਂ, ਮਤਲਬ ਕਿ ਕੋਈ ਇਹੋ ਜਿਹੀ ਜਗ੍ਹਾ ਹੈ ਜਿੱਥੇ ਸੱਤ ਪਹਾੜੀਆਂ ਹਨ ਅਤੇ ਉੱਥੇ ਬਰਫ਼ ਬਹੁਤ ਪੈਂਦੀ ਹੈ ਅਤੇ ਅਸੀਂ ਪਿਛਲੇ ਜਨਮ ਵਿੱਚ ਉੱਥੇ ਬਹੁਤ ਜ਼ਿਆਦਾ ਤਪੱਸਿਆ ਕਰੀ ਸੀ, ਤਾਂ ਹੀ ਆਪਾਂ ਇਸ ਨੂੰ ਅੱਜ ਕਹਿ ਰਹੇ ਹਾਂ ਬਰਫ਼ ਦਾ ਕਟੋਰਾ, ਜਾਂ ਕਹਿ ਦਈਏ ਕੋਈ ਇਹੋ ਜਿਹੀ ਸਥਾਨ ਜਿੱਥੇ ਬਰਫ਼ ਬਹੁਤ ਪੈਂਦੀ ਹੈ ਤੇ ਆਸ-ਪਾਸ ਸੱਤ ਪਹਾੜੀਆਂ ਨੇ। ਗੁਰੂ ਸਾਹਿਬ ਦੱਸਦੇ ਹਨ ਕਿ ਪਿਛਲੇ ਜਨਮ ਵਿੱਚ ਅਸੀਂ ਇਸ ਜਗ੍ਹਾ ਉੱਪਰ ਬੈਠ ਕੇ ਇੰਨੀ ਜ਼ਿਆਦਾ ਭਗਤੀ ਕੀਤੀ, ਇੰਨੀ ਜ਼ਿਆਦਾ ਭਗਤੀ ਕੀਤੀ ਕਿ ਅਸੀਂ ਤੇ ਅਕਾਲ ਇੱਕ ਹੋ ਚੁੱਕੇ ਸੀ। ਮਤਲਬ ਕਿ ਅਕਾਲ ਪੁਰਖ ਅਤੇ ਸਾਡੇ ਵਿੱਚ ਕੋਈ ਸੀਮਾ ਨਹੀਂ ਸੀ, ਕੋਈ ਪਰਦਾ ਨਹੀਂ ਸੀ, ਅਸੀਂ ਜਾਨੀ ਜਾਨ ਹੋ ਗਏ ਸੀ, ਅਸੀਂ ਇੱਕ ਹੋ ਚੁੱਕੇ ਸੀਗੇ। ਇੰਨੀ ਭਗਤੀ ਕੀਤੀ ਸੀ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਵਿੱਚ। ਗੁਰੂ ਸਾਹਿਬ ਆਪਣੇ ਬਚਿੱਤਰ ਨਾਟਕ ਵਿੱਚ ਲਿਖਦੇ ਹਨ ਕਿ ਪਿਛਲੇ ਜਨਮ ਵਿੱਚ ਉਹਨਾਂ ਦਾ ਨਾਮ ਹੈਗਾ ਸੀ ਦੁਸ਼ਟ ਦਾਮਨ। ਹਾਂਜੀ, ਇਹ ਘਟਨਾ ਇਸ ਤਰ੍ਹਾਂ ਹੈ ਕਿ ਪਿਛਲੇ ਜਨਮ ਵਿੱਚ ਕੋਈ ਰਿਸ਼ੀ ਹੁੰਦਾ ਸੀ ਜਿਸ ਨੂੰ ਰਾਖਸ਼ ਬਹੁਤ ਤੰਗ ਕਰਦੇ ਹੁੰਦੇ ਸੀ ਅਤੇ ਰਿਸ਼ੀ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਉਹਨਾਂ ਦਾ ਬਚਾਅ ਕਰੇ। ਤਾਂ ਉਸ ਟਾਈਮ ਅਕਾਲ ਪੁਰਖ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਮਤਲਬ ਕਿ ਦੁਸ਼ਟ ਦਮਨ ਨੂੰ ਉੱਥੇ ਭੇਜਿਆ ਉਹਨਾਂ ਦਾ ਸਰਬਨਾਸ਼ ਕਰਨ ਵਾਸਤੇ। ਅਤੇ ਜਦੋਂ ਗੁਰੂ ਸਾਹਿਬ ਜੀ ਨੇ ਤੀਰ ਇੱਕ ਚਲਾਇਆ ਤਾਂ ਉਹ ਇੱਕ ਤੀਰ ਨਾਲ ਹੀ ਲਗਭਗ ਅੱਧੇ ਤੋਂ ਵੱਧ ਰਾਖਸ਼ਾਂ ਦਾ ਵੱਧ ਹੋ ਚੁੱਕਿਆ ਸੀ, ਜਾਂ ਕਹਿ ਦਈਏ ਖਤਮ ਹੋ ਚੁੱਕੇ ਸੀ। ਅਤੇ ਜਦੋਂ ਰਿਸ਼ੀ ਨੇ ਇਹ ਸਭ ਦੇਖਿਆ ਤਾਂ ਉਹਨਾਂ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਇਹ ਦੁਸ਼ਟਾਂ ਦਾ ਦਮਨ ਕਰ ਰਿਹਾ ਹੈ, ਮਤਲਬ ਦੁਸ਼ਮਣਾਂ ਦਾ ਸਫਾਇਆ ਕਰ ਰਿਹਾ ਹੈ। ਤਾਂ ਉਸ ਟਾਈਮ ਉਸ ਰਿਸ਼ੀ ਨੇ ਉਹਨਾਂ ਦਾ ਨਾਮ ਰੱਖ ਦਿੱਤਾ ਸੀ ਦੁਸ਼ਟ ਦਮਨ। ਹਾਂਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਸੀ, ਇਸ ਕਹਾਣੀ ਦੇ ਅਕੋਰਡਿੰਗ। ਹੁਣ ਤੁਹਾਨੂੰ ਦੱਸਾਂਗੇ ਕਿ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਸਥਾਨ ਲੱਭਿਆ ਕਿਵੇਂ ਅਤੇ ਕਿਸ ਵਿਅਕਤੀ ਦੁਆਰਾ ਲੱਭਿਆ ਗਿਆ ਅਤੇ ਕਿਵੇਂ ਪ੍ਰਗਟ ਹੋਇਆ।
ਗੁਰੂ ਸਾਹਿਬ ਜੀ ਦੇ ਬਚਿੱਤਰ ਨਾਟਕ ਤੋਂ ਬਾਅਦ ਜੇ ਕਿਸੇ ਨੇ ਦੂਜੀ ਵਾਰੀ ਇਹਦਾ ਜ਼ਿਕਰ ਕੀਤਾ ਸੀ ਤਾਂ ਉਹ ਭਾਈ ਸੰਤੋਖ ਸਿੰਘ ਸੀਗੇ। ਭਾਈ ਸੰਤੋਖ ਸਿੰਘ ਜੀ ਨੇ ਆਪਣੇ 14 ਜਿਲਦਾਂ ਵਾਲੇ ਗ੍ਰੰਥ ਵਿੱਚ 11ਵੀਂ ਜਿਲਦ ਵਿੱਚ ਇਸ ਸਥਾਨ ਦਾ ਵਰਣਨ ਕੀਤਾ ਸੀ ਦੂਜੀ ਵਾਰੀ। ਉਸ ਤੋਂ ਪਹਿਲਾਂ ਬਚਿੱਤਰ ਨਾਟਕ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਹੀ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਵਰਣਨ ਹੋਇਆ ਸੀ। ਭਾਈ ਸੰਤੋਖ ਸਿੰਘ ਜੀ ਤੋਂ ਬਾਅਦ ਸਮਾਂ ਆਉਂਦਾ ਹੈ 1884 ਈਸਵੀ ਦਾ, ਜਦੋਂ ਪਟਿਆਲੇ ਦੀ ਰਿਆਸਤ ਵਿੱਚ ਇੱਕ ਵਿਅਕਤੀ ਹੁੰਦਾ ਸੀ ਜਿਸ ਦਾ ਨਾਮ ਹੈਗਾ ਸੀ ਸੰਤ ਤਾਰਾ ਸਿੰਘ ਨਰੋਤਮ। ਹਾਂਜੀ, ਇਹ ਇਤਿਹਾਸਕਾਰ ਹੁੰਦੇ ਸੀ ਅਤੇ ਇਹਨਾਂ ਇਤਿਹਾਸ ਬਾਰੇ ਕਾਫੀ ਜਾਣਕਾਰੀ ਸੀ ਅਤੇ ਉਸ ਟਾਈਮ ਪਟਿਆਲੇ ਦੀ ਰਿਆਸਤ ਵਿੱਚ ਇਹਨਾਂ ਨੂੰ ਇੱਕ ਕਾਰਜ ਸੌਂਪਿਆ ਗਿਆ ਸੀ, ਜਿਸ ਕਾਰਜ ਦੇ ਅੰਦਰ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਸੀ, ਜਿਸ ਵਿੱਚ
ਵੀ ਤੁਸੀਂ ਆਸ-ਪਾਸ ਦੇ ਇਲਾਕੇ ਵਿੱਚ ਜਾਓ ਅਤੇ ਜਾ ਕੇ ਗੁਰੂ ਘਰਾਂ ਦਾ ਇਤਿਹਾਸ ਇਕੱਠਾ ਕਰੋ ਜਾਂ ਕਹਿ ਦਈਏ ਇੱਕ ਪੁਸਤਕ ਬਣਾਓ ਜਾਂ ਇੱਕ ਡਾਕੂਮੈਂਟਰੀ ਤਿਆਰ ਕਰੋ।
ਵਿੱਚ ਗੁਰੂ ਘਰਾਂ ਦਾ ਸਾਰਾ ਜ਼ਿਕਰ ਹੋਵੇ, ਸਾਰਾ ਇਤਿਹਾਸ ਹੋਵੇ। ਅਤੇ ਫਿਰ ਤਾਰਾ ਸਿੰਘ ਜੀ ਨਿਕਲ ਪੈਂਦੇ ਨੇ ਇਹ ਇਤਿਹਾਸ ਨੂੰ ਇਕੱਠਾ ਕਰਨ ਵਾਸਤੇ, ਤਾਂ ਕਿ ਗੁਰੂ ਘਰਾਂ ਦਾ ਇਤਿਹਾਸ ਇੱਕ ਗ੍ਰੰਥ ਜਾਂ ਇੱਕ ਬੁੱਕ ਵਿੱਚ ਸ਼ਾਮਲ ਕੀਤਾ ਜਾ ਸਕੇ, ਜਿੰਨੇ ਵੀ ਆਸ-ਪਾਸ ਗੁਰੂ ਘਰ ਹਨ ਜਾਂ ਇਲਾਕਿਆਂ ਵਿੱਚ ਹਨ। ਜਦੋਂ ਤਾਰਾ ਸਿੰਘ ਜੀ ਆਪਣੀ ਪੈਦਲ ਯਾਤਰਾ ਸ਼ੁਰੂ ਕਰਦੇ ਹਨ ਤਾਂ ਸਭ ਤੋਂ ਪਹਿਲਾਂ ਉਹ ਪਹੁੰਚਦੇ ਹਨ ਜੋਸ਼ੀ ਮਠ ਨਾਂ ਦੀ ਜਗ੍ਹਾ ਉੱਤੇ ਅਤੇ ਜੋਸ਼ੀ ਮਠ ਤੋਂ ਅੱਗੇ ਪਹੁੰਚਦੇ ਨੇ ਬਦਰੀਨਾਥ ਅਤੇ ਬਦਰੀਨਾਥ ਵਿੱਚ ਇੱਕ ਜਗ੍ਹਾ 'ਤੇ ਵਿਸ਼ਰਾਮ ਕਰਦੇ ਹਨ ਜਾਂ ਕਹਿ ਦਈਏ ਇੱਕ ਪਿੰਡ ਵਿੱਚ ਵਿਸ਼ਰਾਮ ਕਰਦੇ ਹਨ ਜਿਸ ਦਾ ਨਾਮ ਹੈਗਾ ਸੀ ਪਾਂਡੂਕੇਸ਼ਵਰ। ਹਾਂਜੀ, ਪਾਂਡੂਕੇਸ਼ਵਰ ਸਥਾਨ ਉੱਤੇ ਸੰਤ ਤਾਰਾ ਸਿੰਘ ਜੀ ਵਿਸ਼ਰਾਮ ਕਰਦੇ ਹਨ ਕੁਝ ਦਿਨ ਵਾਸਤੇ। ਲੋਕਲ ਲੋਕਾਂ ਨਾਲ ਗੱਲਬਾਤ ਕਰਕੇ ਸੰਤ ਤਾਰਾ ਸਿੰਘ ਜੀ ਨੂੰ ਇਹ ਪਤਾ ਲੱਗਦਾ ਹੈ ਕਿ ਉੱਪਰ ਹੀ ਇੱਕ ਝੀਲ ਹੈ ਜਿਸ ਦਾ ਪਾਣੀ ਬਹੁਤ ਪਵਿੱਤਰ ਹੈ ਅਤੇ ਲੋਕਲ ਲੋਕ ਇਹ ਵੀ ਦੱਸਦੇ ਹਨ ਕਿ ਇਹ ਝੀਲ ਪਰਮਾਤਮਾ ਵੱਲੋਂ ਸਾਜੀ ਗਈ ਹੈ ਅਤੇ ਅਸੀਂ ਇਸ ਦੀ ਪੂਜਾ ਵੀ ਕਰਦੇ ਹਾਂ। ਤਾਂ ਇੰਨੀ ਗੱਲ ਸੁਣ ਕੇ ਸੰਤ ਤਾਰਾ ਸਿੰਘ ਜੀ ਨੂੰ ਇੰਟਰਸਟ ਪੈ ਜਾਂਦਾ ਹੈ, ਰੁਚੀ ਪੈ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਵੀ ਉਹ ਝੀਲ ਦੇ ਦਰਸ਼ਨ ਕਰਨ ਵਾਸਤੇ ਅੰਦਰੋਂ ਹੀ ਅੰਦਰ ਖਿੱਚ ਪੈਣ ਲੱਗ ਜਾਂਦੀ ਹੈ। ਜਦੋਂ ਉਹ ਪਹਾੜੀ ਲੋਕਾਂ ਨਾਲ ਗੱਲਬਾਤ ਕਰਦੇ ਹਨ ਅਤੇ ਉਹਨਾਂ ਨੂੰ ਰਸਤਾ ਪੁੱਛਦੇ ਹਨ ਤਾਂ ਸੰਤ ਤਾਰਾ ਸਿੰਘ ਜੀ ਉੱਪਰ ਵੱਲ ਚੜ੍ਹਾਈ ਸ਼ੁਰੂ ਕਰ ਦਿੰਦੇ ਹਨ। ਜਦੋਂ ਹੀ ਉਹ ਝੀਲ ਵਿੱਚ ਜਾਂਦੇ ਹਨ ਅਤੇ ਉੱਥੇ ਇਸ਼ਨਾਨ ਕਰਦੇ ਹਨ ਅਤੇ ਉੱਪਰ ਨਿਗਾਹ ਮਾਰਦੇ ਹਨ ਤਾਂ ਉਹਨਾਂ ਨੂੰ ਆਸ-ਪਾਸ ਸੱਤ ਪਹਾੜੀਆਂ ਦਿਖਦੀਆਂ ਹਨ। ਹਾਂਜੀ ਦੋਸਤੋ, ਝੀਲ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਨੂੰ ਸੱਤ ਪਹਾੜੀਆਂ ਦਿਖਦੀਆਂ ਹਨ ਅਤੇ ਬਹੁਤ ਸੋਹਣਾ ਮਾਹੌਲ ਪ੍ਰਤੀਤ ਹੁੰਦਾ ਹੈ। ਤਾਂ ਉਸ ਟਾਈਮ ਉਹਨਾਂ ਨੂੰ ਇੱਕ ਪੰਕਤੀ ਯਾਦ ਆਉਂਦੀ ਹੈ ਜੋ ਬਚਿੱਤਰ ਨਾਟਕ ਵਿੱਚ ਲਿਖੀ ਹੋਈ ਸੀ, ਜੋ ਪੰਕਤੀ ਇਸ ਤਰ੍ਹਾਂ ਹੈ: ਸਤ ਸਰੋਵਰ ਹੈ ਤਹਾਂ। ਮਤਲਬ ਸੀਗਾ ਸਪਤ ਸਰੋਵਰ ਹੈ ਤਹਾਂ, ਮਤਲਬ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਵਿੱਚ ਲਿਖਿਆ ਸੀ ਕਿ ਸੱਤ ਪਹਾੜੀਆਂ ਹਨ ਜਿੱਥੇ ਅਸੀਂ ਪਿਛਲੇ ਜਨਮ ਵਿੱਚ ਭਗਤੀ ਕੀਤੀ ਸੀ ਜਾਂ ਕਹਿ ਦਈਏ ਤਪੱਸਿਆ ਕੀਤੀ ਸੀ। ਤਾਂ ਇਹ ਦ੍ਰਿਸ਼ ਦੇਖਣ ਤੋਂ ਬਾਅਦ, ਇਹ ਊਰਜਾ ਮਹਿਸੂਸ ਕਰਨ ਤੋਂ ਬਾਅਦ ਸੰਤ ਤਾਰਾ ਸਿੰਘ ਜੀ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਹੋ ਨਾ ਹੋ ਇਹ ਉਹੀ ਜਗ੍ਹਾ ਹੈਗੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ ਸੀ ਅਤੇ ਉੱਥੇ ਆਪਣੀ ਘੋਰ ਤਪੱਸਿਆ ਕੀਤੀ ਸੀ ਅਤੇ ਅਕਾਲ ਪੁਰਖ ਨਾਲ ਇੱਕ ਹੋ ਚੁੱਕੇ ਸੀ। ਇਹ ਦ੍ਰਿਸ਼ ਦੇਖਣ ਤੋਂ ਬਾਅਦ ਸੰਤ ਤਾਰਾ ਸਿੰਘ ਜੀ ਆਪਣੀ ਕਿਤਾਬਾਂ ਵਿੱਚ ਇਸ ਜਗ੍ਹਾ ਦਾ ਵਰਣਨ ਕਰਨ ਲੱਗ ਜਾਂਦੇ ਹਨ। ਹਾਂਜੀ, ਇਹ ਇਤਿਹਾਸ ਵਿੱਚ ਦੂਜੀ ਵਾਰੀ ਹੋਇਆ ਸੀ ਜਦੋਂ ਇਸ ਜਗ੍ਹਾ ਜਾਂ ਕਹਿ ਦਈਏ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਵਰਣਨ ਕੀਤਾ ਸੀ ਕਿਸੇ ਨੇ ਆਪਣੀ ਕਿਤਾਬਾਂ ਵਿੱਚ। ਪਰ ਆਪਣੇ ਇਤਿਹਾਸ ਜਾਂ ਕਹਿ ਦਈਏ ਆਪਣੇ ਲੋਕਾਂ ਬਾਰੇ ਉਸ ਟਾਈਮ ਬੜੀ ਮਾੜੀ ਗੱਲ ਸੀ, ਕਿਉਂਕਿ ਇਹ ਵਰਣਨ ਕਰਨ ਤੋਂ ਬਾਅਦ, ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਕਿਤਾਬਾਂ ਵਿੱਚ ਵਰਣਨ ਕਰਨ ਤੋਂ ਬਾਅਦ ਵੀ ਇਹ ਜਗ੍ਹਾ ਲਗਭਗ 40 ਸਾਲ ਤੱਕ ਗੁਮਨਾਮ ਰਹੀ। ਇਸ ਉੱਪਰ ਕਿਸੇ ਨੇ ਯਕੀਨ ਨਹੀਂ ਕੀਤਾ, ਕਿਸੇ ਨੇ ਗੌਰ ਨਹੀਂ ਕੀਤੀ। ਉਸ ਤੋਂ ਬਾਅਦ ਉਸ ਸਮੇਂ ਦੇ ਮਹਾਨ ਇਤਿਹਾਸਕਾਰ ਭਾਈ ਵੀਰ ਸਿੰਘ ਜੀ ਨੇ ਲਗਭਗ 40 ਸਾਲਾਂ ਬਾਅਦ ਇਸ ਜਗ੍ਹਾ ਦਾ ਫਿਰ ਤੋਂ ਵਰਣਨ ਕੀਤਾ ਆਪਣੀ ਕਿਤਾਬਾਂ ਵਿੱਚ ਭਾਈ ਵੀਰ ਸਿੰਘ ਜੀ ਦੱਸਦੇ ਹਨ ਕਿ ਸ਼੍ਰੀ ਹੇਮਕੁੰਟ ਸਾਹਿਬ ਜੀ ਨਾਲ ਰਲਦੀਆਂ ਮਿਲਦੀਆਂ ਚਾਰ ਹੋਰ ਥਾਵਾਂ ਨੇ, ਜੋ ਕਿ ਇੱਕ ਤਾਂ ਨਾਸਿਕ ਵਿੱਚ ਸਥਿਤ ਹੈ, ਇੱਕ ਪਟਨਾ ਵਿੱਚ ਹੈ ਅਤੇ ਇੱਕ ਕੈਲਾਸ਼ ਵਿੱਚ ਹੈ ਅਤੇ ਇੱਕ ਖੁਦ ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਹੈ, ਜੋ ਬਦਰੀਨਾਥ ਦੇ ਆਸ-ਪਾਸ ਦੇ ਇਲਾਕੇ ਵਿੱਚ ਹੈ। ਤਾਂ ਉਹਨਾਂ ਨੇ ਇਹਨਾਂ ਚਾਰ ਥਾਵਾਂ ਦਾ ਵਰਣਨ ਕੀਤਾ ਸੀ ਆਪਣੀ ਇੱਕ ਕਿਤਾਬ ਵਿੱਚ, ਜਿਸ ਦਾ ਨਾਮ ਹੈਗਾ ਸੀ ਕਲਗੀਧਰ ਚਮਤਕਾਰ। ਜਦੋਂ ਕਲਗੀਧਰ ਚਮਤਕਾਰ ਲੋਕਾਂ ਵਿੱਚ ਆਉਂਦੀ ਹੈ ਅਤੇ ਲੋਕ ਇਸ ਨੂੰ ਪੜ੍ਹਦੇ ਹਨ, ਤਾਂ ਉਸ ਸਮੇਂ ਲੋਕਾਂ ਨੂੰ ਥੋੜ੍ਹਾ ਗਿਆਨ ਹੁੰਦਾ ਹੈ ਕਿ ਸ਼੍ਰੀ ਹੇਮਕੁੰਟ ਸਾਹਿਬ ਨਾਂ ਦੀ ਵੀ ਕੋਈ ਜਗ੍ਹਾ ਗੀ। ਤਾਂ ਉਸ ਸਮੇਂ ਇੱਕ ਮਿਲਟਰੀ ਅਫਸਰ ਸੀ ਜੋ ਰਿਟਾਇਰਮੈਂਟ ਹੋ ਚੁੱਕਿਆ ਸੀ, ਜਿਸ ਦਾ ਨਾਮ ਸੀਗਾ ਸੋਹਣ ਸਿੰਘ। ਅਤੇ ਜਦੋਂ ਸੋਹਣ ਸਿੰਘ ਇਸ ਕਿਤਾਬ ਨੂੰ ਪੜ੍ਹਦੇ ਹਨ ਤਾਂ ਉਹਨਾਂ ਦੀ ਰੁਚੀ ਵੱਧ ਜਾਂਦੀ ਹੈ ਸ਼੍ਰੀ ਹੇਮਕੁੰਟ ਸਾਹਿਬ ਨੂੰ ਦੇਖਣ ਵਾਸਤੇ। ਤਾਂ ਇੱਥੋਂ ਹੀ ਅਸਲੀ ਕਹਾਣੀ ਸ਼ੁਰੂ ਹੁੰਦੀ ਹੈ। ਹਾਂਜੀ ਦੋਸਤੋ, ਤਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਕਹਾਣੀ ਇੱਥੋਂ ਹੀ ਸ਼ੁਰੂ ਹੁੰਦੀ ਹੈ। ਜਦੋਂ ਸੋਹਣ ਸਿੰਘ ਜੀ ਸ਼੍ਰੀ ਕਲਗੀਧਰ ਚਮਤਕਾਰ ਨੂੰ ਪੜ੍ਹਦੇ ਹਨ ਤਾਂ ਉਹ ਆਪਣੀ ਚੜ੍ਹਾਈ ਜਾਂ ਕਹਿ ਦਈਏ ਆਪਣਾ ਰਾਸਤਾ ਸ਼੍ਰੀ ਹੇਮਕੁੰਟ ਸਾਹਿਬ ਜੀ ਵੱਲ ਤੋਰ ਲੈਂਦੇ ਹਨ। ਤਾਂ ਉਹ ਸਭ ਤੋਂ ਪਹਿਲਾਂ ਪਹੁੰਚਦੇ ਹਨ ਜੋਸ਼ੀ ਮਠ ਅਤੇ ਜੋਸ਼ੀ ਮਠ ਪਹੁੰਚਣ ਤੋਂ ਬਾਅਦ ਉਹ ਪਹੁੰਚਦੇ ਨੇ ਬਦਰੀਨਾਥ। ਉਸ ਤੋਂ ਬਾਅਦ ਉਹ ਪਹੁੰਚਦੇ ਹਨ ਪਾਂਡੂਕੇਸ਼ਵਰ, ਜਿੱਥੇ ਕਿ ਕਿਤਾਬ ਵਿੱਚ ਵਰਣਨ ਸੀ ਕਿ ਪਾਂਡੂਕੇਸ਼ਵਰ ਜਗ੍ਹਾ ਉੱਪਰ ਹੀ ਇੱਕ ਝੀਲ ਹੈ, ਜਿੱਥੇ ਕਿ ਇਹ ਇਸ ਤਰ੍ਹਾਂ ਦੀ ਜਗ੍ਹਾ ਹੈਗੀ ਹੈ। ਤਾਂ ਸੋਹਣ ਸਿੰਘ ਜੀ ਜਦੋਂ ਪਾਂਡੂਕੇਸ਼ਵਰ ਪਹੁੰਚਦੇ ਹਨ ਤਾਂ ਪਹਿਲੀ ਵਾਰੀ ਉਹਨਾਂ ਨੂੰ ਨਿਰਾਸ਼ਾ ਹਾਸਲ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਉਸ ਜਗ੍ਹਾ ਬਾਰੇ ਨਹੀਂ ਪਤਾ ਲੱਗਦਾ ਅਤੇ ਉਸ ਟਾਈਮ ਉੱਥੇ ਬਰਫ਼ਬਾਰੀ ਵੀ ਬਹੁਤ ਪੈ ਰਹੀ ਸੀ। ਤਾਂ ਜਦੋਂ ਸੋਹਣ ਸਿੰਘ ਜੀ ਵਾਪਸ ਆ ਜਾਂਦੇ ਹਨ ਤਾਂ ਉਸ ਤੋਂ ਬਾਅਦ ਉਹ ਆਪਣੀ ਅਗਲੀ ਯਾਤਰਾ ਸ਼ੁਰੂ ਕਰਦੇ ਹਨ। ਹਾਂਜੀ, ਪਹਿਲੀ ਵਾਰੀ ਉਹਨਾਂ ਨੂੰ ਅਸਫਲਤਾ ਮਿਲੀ ਅਤੇ ਦੂਜੀ ਵਾਰੀ ਉਹ ਯਾਤਰਾ ਸ਼ੁਰੂ ਕਰਦੇ ਹਨ। 1934 ਵਿੱਚ ਉਹ ਆਪਣੀ ਦੂਜੀ ਯਾਤਰਾ ਸ਼ੁਰੂ ਕਰਦੇ ਹਨ। ਤਾਂ ਸਭ ਤੋਂ ਪਹਿਲਾਂ ਪਹੁੰਚਦੇ ਹਨ ਬਦਰੀਨਾਥ ਅਤੇ ਬਦਰੀਨਾਥ ਤੋਂ ਪਹੁੰਚਦੇ ਹਨ ਪਾਂਡੂਕੇਸ਼ਵਰ ਅਤੇ ਉੱਥੋਂ ਲੋਕਲ ਲੋਕਾਂ ਨਾਲ ਗੱਲਬਾਤ ਕਰਕੇ ਅਤੇ ਕਾਫੀ ਲੰਮਾ ਸਮਾਂ ਭਾਲ ਕੇ ਜਾਂ ਕਹਿ ਦਈਏ ਸਰਚ ਕਰਕੇ ਉਹਨਾਂ ਨੂੰ ਇੱਕ ਪਹਾੜੀ ਬਾਰੇ ਪਤਾ ਲੱਗਦਾ ਹੈ, ਜੋ ਪਹਾੜੀ ਉੱਪਰ ਸੀ ਸਭ ਤੋਂ ਉੱਪਰ। ਤਾਂ ਜਦੋਂ ਉਹ ਪਹਾੜੀ ਉੱਪਰ ਚੜ੍ਹਦੇ ਹਨ ਤਾਂ ਦੇਖਦੇ ਹਨ ਆਸ-ਪਾਸ ਦਾ ਮਾਹੌਲ ਅਤੇ ਜਦੋਂ ਉੱਪਰ ਵੱਲ ਨਿਗਾਹ ਮਾਰਦੇ ਹਨ ਤਾਂ ਉਹਨਾਂ ਨੂੰ ਵੀ ਉਹੀ ਸੱਤ ਪਹਾੜੀਆਂ ਨਜ਼ਰ ਆਉਂਦੀਆਂ ਹਨ, ਜਿਨ੍ਹਾਂ ਦਾ ਜ਼ਿਕਰ ਪਹਿਲਾਂ ਭਾਈ ਵੀਰ ਸਿੰਘ ਜੀ ਨੇ ਆਪਣੀ ਕਿਤਾਬ ਵਿੱਚ ਕੀਤਾ ਸੀਗਾ। ਤਾਂ ਜਦੋਂ ਉਹ ਦੇਖਦੇ ਹਨ ਤਾਂ ਉਹਨਾਂ ਨੂੰ ਵੀ ਪੂਰਾ ਯਕੀਨ ਹੋ ਜਾਂਦਾ ਹੈ ਕਿ ਇਹ ਹੋ ਨਾ ਹੋ ਇਹ ਉਹੀ ਜਗ੍ਹਾ ਹੈ ਜਿਸ ਦਾ ਵਰਣਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਵਿੱਚ ਕੀਤਾ ਸੀ ਅਤੇ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਭਗਤੀ ਕੀਤੀ ਸੀ। ਤਾਂ ਜਦੋਂ ਵਾਪਸ ਆਉਂਦੇ ਹਨ ਤਾਂ ਆਉਂਦੇ ਆਉਂਦੇ ਉਹ ਨਾਸਿਕ ਦੇ ਇੱਕ ਗੁਰੂ ਘਰ ਵਿੱਚ ਰੁਕ ਜਾਂਦੇ ਹਨ। ਤਾਂ ਜਦੋਂ ਨਾਸਿਕ ਦੇ ਗੁਰੂ ਘਰ ਵਿੱਚ ਉਹ ਵਿਸ਼ਰਾਮ ਕਰਦੇ ਹਨ ਤਾਂ ਉੱਥੋਂ ਦੇ ਗ੍ਰੰਥੀ ਸਾਹਿਬਾਂ ਅਤੇ ਉੱਥੋਂ ਦੇ ਪ੍ਰਧਾਨਾਂ ਨਾਲ ਉਹ ਗੱਲ ਕਰਦੇ ਹਨ ਅਤੇ ਉਹਨਾਂ ਨੂੰ ਦੱਸਦੇ ਹਨ ਕਿ ਕਿਸ ਤਰ੍ਹਾਂ ਮੈਂ ਉਹ ਜਗ੍ਹਾ ਉੱਤੇ ਪਹੁੰਚਿਆ ਅਤੇ ਕਿਸ ਤਰ੍ਹਾਂ ਮੈਂ ਉਹ ਦ੍ਰਿਸ਼ ਦੇਖਿਆ ਜਿਸ ਦਾ ਵਰਣਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਚਿੱਤਰ ਨਾਟਕ ਵਿੱਚ ਕੀਤਾ ਸੀ। ਤਾਂ ਉਹਨਾਂ ਦਾ ਉਸ ਸਮੇਂ ਕੋਈ ਯਕੀਨ ਨਹੀਂ ਕਰਦਾ। ਤਾਂ ਉਸ ਤੋਂ ਬਾਅਦ ਉਹ ਪਹੁੰਚਦੇ ਹਨ SGPC ਕੋਲੇ। ਹਾਂਜੀ, ਜਦੋਂ SGPC ਕੋਲ ਉਹ ਗੱਲ ਕਰਦੇ ਹਨ ਤਾਂ ਉਹਨਾਂ ਨੇ ਵੀ ਉਹਨਾਂ ਦਾ ਕੋਈ ਯਕੀਨ ਨਹੀਂ ਕੀਤਾ, ਪਰ ਭਾਈ ਸੋਹਣ ਸਿੰਘ ਜੀ ਕਿੱਥੇ ਹਾਰ ਮੰਨਣ ਵਾਲੇ ਸੀ। ਤਾਂ ਉਸ ਤੋਂ ਬਾਅਦ ਭਾਈ ਸੋਹਣ ਸਿੰਘ ਜੀ ਜਾਂਦੇ ਹਨ ਭਾਈ ਵੀਰ ਸਿੰਘ ਜੀ ਕੋਲੇ, ਜਿਨ੍ਹਾਂ ਨੇ ਇਸ ਕਿਤਾਬ ਲਿਖੀ ਸੀ, ਜਿਸ ਨੂੰ ਕਿਤਾਬ ਨੂੰ ਪੜ੍ਹ ਕੇ ਉਹਨਾਂ ਦੀ ਰੁਚੀ ਪੈਦਾ ਹੋਈ ਸੀ। ਤਾਂ ਜਦੋਂ ਭਾਈ ਵੀਰ ਸਿੰਘ ਜੀ ਕੋਲ ਜਾਂਦੇ ਹਨ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਨ, ਪਹਿਲਾਂ ਤਾਂ ਭਾਈ ਵੀਰ ਸਿੰਘ ਜੀ ਵੀ ਯਕੀਨ ਨਹੀਂ ਕਰਦੇ। ਤਾਂ ਉਹਨਾਂ ਕੋਲ ਕੁਛ ਟਾਈਮ ਰੁਕਣ ਤੋਂ ਬਾਅਦ ਭਾਈ ਵੀਰ ਸਿੰਘ ਅਤੇ ਭਾਈ ਸੋਹਣ ਸਿੰਘ ਜੀ ਵਿੱਚ ਕਾਫੀ ਸਵਾਲ ਜਵਾਬ ਹੁੰਦੇ ਹਨ ਅਤੇ ਜਦੋਂ ਸੋਹਣ ਸਿੰਘ ਜੀ ਸਾਰੇ ਸਵਾਲਾਂ ਦਾ ਸਹੀ ਜਵਾਬ ਦੇ ਦਿੰਦੇ ਹਨ ਤਾਂ ਭਾਈ ਵੀਰ ਸਿੰਘ ਜੀ ਨੂੰ ਵੀ ਪੂਰਾ ਪੂਰਾ ਯਕੀਨ ਹੋ ਜਾਂਦਾ ਹੈ ਕਿ ਭਾਈ ਸੋਹਣ ਸਿੰਘ ਜੀ ਸੱਚ ਬੋਲ ਰਹੇ ਹਨ, ਇਹਨਾਂ ਨੂੰ ਉਹ ਜਗ੍ਹਾ ਲੱਭ ਚੁੱਕੀ ਹੈ। ਤਾਂ ਉਸ ਸਮਾਂ ਭਾਈ ਸੋਹਣ ਸਿੰਘ ਜੀ ਨੂੰ ਭਾਈ ਵੀਰ ਸਿੰਘ ਜੀ 2100 ਰੁਪਏ ਦਿੰਦੇ ਹਨ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਉਸ ਟਾਈਮ ਇਹ 2100 ਰੁਪਿਆ ਕੋਈ ਛੋਟੀ ਮੋਟੀ ਰਕਮ ਨਹੀਂ ਸੀ, ਬਹੁਤ ਵੱਡੀ ਰਕਮ ਹੁੰਦੀ ਸੀਗੀ। ਵੀਰ ਸਿੰਘ ਜੀ 2100 ਰੁਪਇਆ ਦਿੰਦੇ ਹਨ ਅਤੇ ਸੋਹਣ ਸਿੰਘ ਜੀ ਨੂੰ ਆਖਦੇ ਹਨ ਤੇ ਤੁਸੀਂ ਜਾਓ ਅਤੇ ਇਸ ਜਗ੍ਹਾ ਉੱਪਰ ਜਾ ਕੇ ਇੱਕ ਛੋਟਾ 10 ਬਾਏ 10 ਦਾ ਇੱਕ ਕਮਰਾ ਤਿਆਰ ਕਰੋ, ਜਿੱਥੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਲੱਗ ਸਕੇ ਜਾਂ ਕਹਿ ਦਈਏ ਪ੍ਰਕਾਸ਼ ਪੁਰਬ ਹੋ ਸਕੇ। ਤਾਂ ਉਸ ਟਾਈਮ ਉਹ ਵਾਪਸ ਮੁੜ ਜਾਂਦੇ ਹਨ ਅਤੇ ਵਾਪਸ ਮੁੜ ਕੇ ਉਹਨਾਂ ਨੂੰ ਇੱਕ ਆਪਣਾ ਸਾਥੀ ਮਿਲ ਜਾਂਦਾ ਹੈ, ਜੋ ਉਸ ਟਾਈਮ ਉਹ ਵੀ ਰਿਟਾਇਰ ਹੋ ਚੁੱਕਿਆ ਸੀ ਫੌਜ ਵਿੱਚ, ਜਿਸ ਦਾ ਨਾਮ ਸੀ ਭਾਈ ਮੋਦਨ ਸਿੰਘ ਜੀ। ਹਾਂਜੀ ਦੋਸਤੋ, ਇਹ ਦੋਨੇ ਸਿੱਖ ਮਿਲ ਕੇ, ਭਾਈ ਸੋਹਣ ਸਿੰਘ ਅਤੇ ਭਾਈ ਮੋਦਨ ਸਿੰਘ ਮਿਲ ਕੇ ਉੱਪਰ ਵੱਲ ਚੜ੍ਹਾਈ ਸ਼ੁਰੂ ਕਰ ਦਿੰਦੇ ਹਨ ਅਤੇ ਉੱਥੇ ਠੇਕੇਦਾਰ ਨਾਲ ਗੱਲਬਾਤ ਕਰਕੇ ਠੇਕੇਦਾਰ ਨੂੰ ਪੈਸੇ ਦੇ ਕੇ 10 ਬਾਏ 10 ਦਾ ਇੱਕ ਕਮਰਾ ਤਿਆਰ ਕਰ ਦਿੰਦੇ ਹਨ। ਹਾਂਜੀ ਦੋਸਤੋ, ਮਾਈਨਸ ਡਿਗਰੀ ਤਾਪਮਾਨ ਸੀ, ਪਰ ਇਹਨਾਂ ਦੋਨਾਂ ਸਿੰਘਾਂ ਵਿੱਚ ਫਿਰ ਵੀ ਪੂਰਾ ਜਜ਼ਬਾ ਸੀ ਅਤੇ ਇਹਨਾਂ ਨੇ ਪੂਰੀ ਲਗਨ ਨਾਲ ਇੱਕ ਕਮਰਾ ਤਿਆਰ ਕਰ ਦਿੱਤਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ। ਤਾਂ ਜਦੋਂ ਇਹ ਗੱਲ ਭਾਈ ਵੀਰ ਸਿੰਘ ਜੀ ਨੂੰ ਪਤਾ ਲੱਗਦੀ ਹੈ ਕਿ 10 ਬਾਏ 10 ਦਾ ਕਮਰਾ ਤਿਆਰ ਹੋ ਚੁੱਕਿਆ ਹੈ, ਤਾਂ ਉਹਨਾਂ ਨੇ ਇਸ ਜਗ੍ਹਾ ਦਾ ਵਰਣਨ ਆਪਣੀਆਂ ਕਿਤਾਬਾਂ ਵਿੱਚ ਅਤੇ ਉਸ ਟਾਈਮ ਦੇ ਅਖਬਾਰ ਵਿੱਚ ਵੀ ਕਰ ਦਿੱਤਾ ਅਤੇ ਆਸ-ਪਾਸ ਦੇ ਲੋਕਾਂ ਨੂੰ ਇਸ ਦੀ ਨੌਲੇਜ ਮਿਲਣ ਲੱਗ ਗਈ, ਇਸ ਦਾ ਗਿਆਨ ਮਿਲਣ ਲੱਗ ਗਿਆ ਕਿ ਉੱਪਰ ਇੱਕ ਜਗ੍ਹਾ ਹੈ ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਹੈ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਸਥਾਨ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਭਗਤੀ ਕੀਤੀ ਸੀ। ਤਾਂ ਲੋਕਾਂ ਦੀ ਰੁਚੀ ਹੋ ਚੁੱਕਦੀ ਹੈ, ਤਾਂ ਲੋਕਾਂ ਦੀ ਰੁਚੀ ਹੋ ਜਾਂਦੀ ਹੈ ਇਸ ਜਗ੍ਹਾ ਨੂੰ ਦੇਖਣ ਵਾਸਤੇ। ਜਦੋਂ ਲੋਕਾਂ ਨੂੰ ਅਖਬਾਰਾਂ ਰਾਹੀਂ, ਕਿਤਾਬਾਂ ਰਾਹੀਂ ਇਹ ਚੀਜ਼ ਦਾ ਪਤਾ ਲੱਗਦਾ ਹੈ, ਇਸ ਸਥਾਨ ਦਾ ਪਤਾ ਲੱਗਦਾ ਹੈ, ਤਾਂ ਆਖਰਕਾਰ ਉਹ ਦਿਨ ਆ ਹੀ ਜਾਂਦਾ ਹੈ। ਤਾਂ ਸਮਾਂ ਸੀ ਸਨ 1934 ਦਾ ਸਤੰਬਰ ਦਾ ਮਹੀਨਾ। ਹਾਂਜੀ, ਇਹ ਉਹੀ ਸਮਾਂ ਸੀ ਜਦੋਂ ਪਹਿਲੀ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ 10 ਬਾਏ 10 ਦੇ ਕਮਰੇ ਵਿੱਚ। ਉਸ ਤੋਂ ਬਾਅਦ ਇਹਨਾਂ ਦੋਹਾਂ ਸਿੱਖਾਂ ਨੂੰ ਹੀ ਜ਼ਿੰਮੇਵਾਰੀ ਦੇ ਦਿੱਤੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੀ। ਤਾਂ ਉਸ ਸਮੇਂ ਇਹਨਾਂ ਨੇ ਪੂਰੀ ਹਿੰਮਤ ਨਾਲ ਅਤੇ ਪੂਰੇ ਹੌਸਲੇ ਨਾਲ ਅਤੇ ਪੂਰੀ ਸ਼ਰਧਾ ਨਾਲ ਉੱਥੇ ਪੂਰੀ ਸੇਵਾ ਕੀਤੀ, ਇੰਨੀ ਠੰਡ ਪੈਣ ਤੋਂ ਬਾਅਦ ਵੀ। ਪਰ ਕੁਝ ਸਮੇਂ ਤੋਂ ਬਾਅਦ ਭਾਈ ਸੋਹਣ ਸਿੰਘ ਜੀ ਤਬੀਅਤ ਖਰਾਬ ਹੋ ਗਈ ਅਤੇ ਉਹਨਾਂ ਨੂੰ ਟੀਬੀ ਨਾਮਕ ਇੱਕ ਬਿਮਾਰੀ ਹੋ ਗਈ। ਤਾਂ ਭਾਈ ਵੀਰ ਸਿੰਘ ਨਾਲ ਜਦੋਂ ਗੱਲਬਾਤ ਹੋਈ ਤਾਂ ਭਾਈ ਵੀਰ ਸਿੰਘ ਜੀ ਨੇ ਕਿਹਾ ਕਿ ਤੁਸੀਂ ਹੁਣ ਵਾਪਸ ਆ ਜਾਓ। ਅਤੇ ਜਦੋਂ ਵਾਪਸ ਆਉਂਦੇ ਹਨ ਅਤੇ ਅੰਮ੍ਰਿਤਸਰ ਦੇ ਇੱਕ ਹਸਪਤਾਲ ਵਿੱਚ ਦਾਖਲ ਹੁੰਦੇ ਹਨ ਭਾਈ ਸੋਹਣ ਸਿੰਘ ਜੀ, ਤਾਂ ਉਸ ਸਮੇਂ ਉਹ ਉੱਥੇ ਦਮ ਤੋੜਦੇ ਹਨ ਅਤੇ ਗੁਰੂ ਦੇ ਚਰਨਾਂ ਨੂੰ ਪਿਆਰੇ ਹੋ ਜਾਂਦੇ ਹਨ। ਹਾਂਜੀ ਦੋਸਤੋ, ਉਸ ਤੋਂ ਬਾਅਦ ਭਾਈ ਮੋਦਨ ਸਿੰਘ ਜੀ ਨੂੰ ਹੀ ਸਾਰੀ ਜ਼ਿੰਮੇਵਾਰੀ ਦੇ ਦਿੱਤੀ ਸੀ ਅਤੇ ਉਹ ਇਕੱਲੇ ਸਿੱਖ ਸੀ ਜੋ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰ ਰਹੇ ਸੀ। ਤਾਂ ਉਸ ਤੋਂ ਬਾਅਦ ਕੀ ਹੋਇਆ, ਮੇਰਾ ਸਿਰ ਝੁਕ ਜਾਂਦਾ ਹੈ ਇਹ ਗੱਲ ਦੱਸਦੇ ਹੋਏ, ਇਹ ਕਿੱਸਾ ਸੁਣਦੇ ਹੋਏ ਜਾਂ ਤੁਹਾਨੂੰ ਦਰਸਾਉਂਦੇ ਹੋਏ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਪੂਰੇ 21 ਸਾਲ ਇੱਕ ਦਰਖਤ ਦੇ ਤਣੇ ਵਿੱਚ ਕੱਢ ਦਿੱਤੇ ਸੀ। ਹਾਂਜੀ ਦੋਸਤੋ, ਤੁਸੀਂ ਹਿਸਾਬ ਲਓ ਕਿ ਸ੍ਰੀ ਹੇਮਕੁੰਟ ਸਾਹਿਬ ਜੀ ਉੱਪਰ ਕਿੰਨੀ ਠੰਡ ਪੈਂਦੀ ਹੈ, ਤਾਪਮਾਨ ਮਾਈਨਸ ਦੇ ਵਿੱਚ ਹੋ ਜਾਂਦਾ ਹੈ। ਤਾਂ 1-2 ਮਹੀਨੇ ਹੁੰਦੇ ਹਨ ਜਦੋਂ ਗਰਮੀ ਪੈਂਦੀ ਹੈ ਜਾਂ ਕਹਿ ਦਈਏ ਥੋੜ੍ਹੀ ਠੰਡ ਘਟਦੀ ਹੈ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਪੂਰੇ 21 ਸਾਲ ਇੱਕ ਦਰਖਤ ਦੇ ਤਣੇ ਵਿੱਚ ਹੀ ਕੱਟ ਦਿੱਤੇ ਸੀ। ਤੁਹਾਡੇ ਅੱਗੇ ਆਹ ਦਰਖਤ ਵੀ ਸ਼ੋਅ ਕਰਦੇ ਹਾਂ। ਇਹ ਦਰਖਤ ਦਾ ਤਣਾ ਹੈ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ 21 ਸਾਲ ਕੱਟੇ ਸੀ, ਇੰਨੀ ਠੰਡ ਹੋਣ ਦੇ ਬਾਅਦ, ਪਹਾੜੀ ਜਾਨਵਰਾਂ ਦੇ ਖਤਰੇ ਤੋਂ ਬਾਅਦ। ਤਾਂ ਇੰਨੀ ਸ਼ਰਧਾ ਸੀ ਉਸ ਟਾਈਮ ਭਾਈ ਮੋਦਨ ਸਿੰਘ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਾਂ ਕਹਿ ਦਈਏ ਉਸ ਜਗ੍ਹਾ ਬਾਰੇ ਜਿਨ੍ਹਾਂ ਦਾ ਜ਼ਿਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਚਿੱਤਰ ਨਾਟਕ ਵਿੱਚ ਕੀਤਾ ਸੀ।
1960 ਈਸਵੀ ਵਿੱਚ ਭਾਈ ਮੋਧਰ ਸਿੰਘ ਜੀ ਆਪਣਾ ਸਰੀਰ ਛੱਡ ਦਿੰਦੇ ਹਨ, ਪਰ ਸਰੀਰ ਛੱਡਣ ਤੋਂ ਪਹਿਲਾਂ ਉਹਨਾਂ ਨੇ ਇੱਕ ਟਰਸਟ ਬਣਾਇਆ ਸੀ ਜਾਂ ਕਹਿ ਦਈਏ ਇੱਕ ਕਮੇਟੀ ਬਣਾਈ ਸੀ, ਜਿਸ ਦਾ ਨਾਮ ਸੀਗਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਹਾਂਜੀ, ਇਹ ਉਹੀ ਟਰਸਟ ਹੈ ਜੋ 1960 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਗੁਰੂ ਘਰਾਂ ਨੂੰ ਰਸਦ ਜਾਂਦੇ ਹਨ, ਜਿੰਨਾ ਵੀ ਉੱਥੇ ਖਾਣ ਪਾਣ ਦਾ ਇੰਤਜ਼ਾਮ ਹੁੰਦਾ ਹੈ, ਇਸ ਟਰਸਟ ਦੁਆਰਾ ਹੀ ਕੀਤਾ ਜਾਂਦਾ ਹੈ। ਹਾਂਜੀ, ਉਸ ਤੋਂ ਬਾਅਦ ਇਹ ਜੋ 10 ਬਾਏ 10 ਦਾ ਕਮਰਾ ਸੀ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ, ਉਸ ਨੂੰ ਵਧਾ ਕੇ 110 ਬਾਏ 110 ਦਾ ਕਰ ਦਿੱਤਾ ਅਤੇ ਉਸ ਤੋਂ ਬਾਅਦ 1962 ਵਿੱਚ ਇੱਕ ਵਿਚਾਰ ਕੀਤੀ ਗਈ ਇਸ ਦੀ ਮਤਲਬ ਕਿ ਨਕਸ਼ੇ ਨੂੰ ਬਦਲਣ ਦੀ, ਜੋ ਉੱਥੋਂ ਦੀ ਬਿਲਡਿੰਗ ਦਾ ਸੀ। ਉਸ ਤੋਂ ਬਾਅਦ 1964 ਵਿੱਚ ਇਹ ਨਕਸ਼ਾ ਤਿਆਰ ਕੀਤਾ ਗਿਆ, ਜੋ ਆਪਾਂ ਪੰਜ ਨੂਮਾ ਕਹਿ ਦਈਏ ਜਾਂ ਪੰਜ ਮੂੰਹਾਂ ਵਾਲੀ ਅੱਜ ਬਿਲਡਿੰਗ ਦੇਖਦੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ, ਉਹ ਇਸ ਟਰਸਟ ਦੁਆਰਾ ਹੀ ਬਣਾਈ ਗਈ ਸੀ ਅਤੇ ਸੰਗਤਾਂ ਦੇ ਪਿਆਰ ਦੁਆਰਾ ਬਣਾਈ ਗਈ ਸੀ। ਇਹ ਬਿਲਡਿੰਗ ਦਾ ਸਟਰਕਚਰ ਇਸ ਤਰ੍ਹਾਂ ਬਣਾਇਆ ਗਿਆ ਸੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉੱਪਰ ਬਰਫ਼ਬਾਰੀ ਹੁੰਦੀ ਰਹਿੰਦੀ ਹੈ ਅਤੇ ਮੌਸਮ ਖਰਾਬ ਹੁੰਦਾ ਹੈ, ਤਾਂ ਇਸ ਬਿਲਡਿੰਗ ਤੋਂ ਬਾਅਦ ਇਹ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਉਣੀ ਸੀ ਜੋ ਇਸ ਬਿਲਡਿੰਗ ਨੂੰ ਖਰਾਬ ਕਰ ਸਕੇ ਜਾਂ ਕਹਿ ਦਈਏ ਬਰਫ਼ ਦਾ ਤੂਫਾਨ ਜਾਂ ਮੀਂਹ ਕਣੀ ਇਸ ਬਿਲਡਿੰਗ ਨੂੰ ਖਰਾਬ ਕਰ ਸਕੇ, ਕਿਉਂਕਿ ਇਸ ਦਾ ਸਟਰਕਚਰ ਹੀ ਇਸ ਤਰ੍ਹਾਂ ਬਣਾਇਆ ਗਿਆ ਸੀ। ਤਾਂ ਦੋਸਤੋ, ਇਹ ਸੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਇਤਿਹਾਸ, ਕਿਸ ਤਰ੍ਹਾਂ ਇਹ ਸਥਾਨ ਲੱਭਿਆ ਗਿਆ, ਕਿਸ ਦੁਆਰਾ ਲੱਭਿਆ ਗਿਆ ਅਤੇ ਕੀ ਕੀ ਔਂਕੜਾਂ ਆਈਆਂ ਇਸ ਸਥਾਨ ਨੂੰ ਬਣਾਉਣ ਵਾਸਤੇ, ਇਸ ਸਥਾਨ ਨੂੰ ਲੱਭਣ ਵਾਸਤੇ। ਤਾਂ ਜੋ ਆਪਾਂ ਅੱਜ ਦਰਸ਼ਨ ਕਰ ਰਹੇ ਹਾਂ ਉੱਪਰ ਜਾ ਕੇ ਅਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਬਿਰਾਜਮਾਨ ਹੁੰਦੇ ਹਾਂ। ਤਾਂ ਤੁਹਾਨੂੰ ਜੇ ਸਾਡੀ
ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਅਤੇ ਆਪਣੇ ਯਾਰਾਂ ਮਿੱਤਰਾਂ ਨੂੰ ਵੀ ਸ਼ੇਅਰ ਕਰਿਓ।
ਉਹਨਾਂ ਨੂੰ ਵੀ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਤਾਂ ਇੰਨਾ ਕਹਿੰਦਾ ਹੋਇਆ ਅੱਜ ਅਸੀਂ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ।